ਲੱਸੀ ਖਾ ਕੇ ਮਰ ਜਾਣਾ ਵੀ ਇਹ ਕਿੱਥੇ ਬੈਠੇ।
ਇੱਕ ਖੁੱਲੇ ਦਿਲ ਦੇ ਨੇ ਤੁਸੀਂ ਦੇਖਦੇ ਹੋ। ਜਿਵੇਂ ਇਹ ਕੁੜੀ ਆਪਾਂ ਨੂੰ ਦੱਸਣਾ ਚਾਹੋਗੇ ਅੱਜ ਆਪਾਂ ਕਿੱਥੇ ਖੜੇ ਆ?
ਆਪਾਂ ਖੜੇ ਆ ਪੋਲੈਂਡ।
ਪੋਲੈਂਡ। ਤੇ ਜਗ੍ਹਾ ਕਿਹੜੀ ਆ?
ਇਹ ਸਟਾਰਾ ਓਪਿਸ।
ਸਟਾਰਾ ਓਬਿਸ।
ਸਟਾਰਾ ਓਪਿਸ।
ਤੇ ਆਪਾਂ ਇਸ ਟਾਈਮ ਕਿਹੜੀ ਮਤਲਬ ਇਹ ਲੋਕੇਸ਼ਨ ਤੇ ਖੜੇ ਆ? ਇਹ ਨਹਿਰ ਲੱਗ ਰਹੀ ਹੈ ਪਿੱਛੇ,
ਇਹ ਲੱਗਦੀ ਹੈ ਸਟਾਰਾ ਓਪਿਸ ਲੇਕ।
ਸਟਾਰਾ ਓਬਿਸ ਲੇਕ ਹੈ ਨਾ।
ਹਾਂ,
ਜਿਵੇਂ ਆਪਣੇ ਨਹਿਰਾਂ ਨੇ ਆਮ ਉੱਕਣੇ ਨਹਿਰ ਆ ਇੱਕ ਇਹ। ਤੇ ਇੱਥੇ ਤੁਸੀਂ ਲੋਕੇਸ਼ਨ ਦੇਖ ਸਕਦੇ ਹੋ ਵੀ ਆਹ ਨਹਿਰ ਆ, ਆਹ ਨਾਲ ਇਹਨਾਂ ਨੇ ਘੁੰਮਣ ਨੂੰ ਇਹ ਨਹਿਰ ਦੇ ਆਲੇ ਦੁਆਲੇ ਸਾਰੇ ਕਿਤੇ ਬਣਾਇਆ ਹੋਇਆ ਹਨਾ। ਇੱਥੇ ਲੋਕ ਆਉਂਦੇ ਨੇ, ਘੁੰਮਦੇ ਨੇ, ਤੁਸੀਂ ਦੇਖ ਸਕਦੇ ਹੋ ਸਾਰੇ। ਤੇ ਆਹ ਫੁੱਲ ਲਾਏ ਹੋਏ ਨੇ।
ਬਹੁਤ ਹੀ ਵਧੀਆ ਇਹ ਜਗ੍ਹਾ ਘੁੰਮਣੇ ਵਾਸਤੇ।
ਆਪਣੀ ਨਹਿਰਾਂ ਮੰਗਦੇ ਨਾਰੀਅਲ ਸਿੱਟੇ ਹੋਏ ਕਹਿੰਦੇ,
ਨਾ ਨਾ ਨਾ, ਇਹ ਤਾਂ ਬਹੁਤ ਹੀ ਮਤਲਬ ਕਲੀਨ ਹੈ, ਆਪਣੇ ਵਾਂਗੂ ਨਹੀਂ ਹੈਗਾ ਇਹ।
ਆਪਣੇ ਵਾਂਗੂ ਨਹੀਂ ਹੈਗਾ, ਯਾਨੀ ਕਿਸੇ ਦੇ ਮਤਲਬ ਨਾ ਨਾਰੀਅਲ ਨਾ ਕੁਛ ਹੋਰ ਨਾ ਦੀਵੇ ਹੈ।
ਨਹੀਂ ਨਾ ਦੀਵੇ।
ਜਵਾਕ ਤਾਂ ਨਹੀਂ ਨਹਾਉਂਦੇ ਕੱਚੇ ਪਾ ਪਾ ਕੇ।
ਨਾ ਨਾ ਨਾ, ਬਸ ਐਨ ਮੱਛੀਆਂ ਫੜਨ ਵਾਲੇ ਜ਼ਰੂਰ ਬੈਠੇ ਆ।
ਮੱਛੀਆਂ ਫੜਨ ਵਾਲੇ ਜ਼ਰੂਰ ਬੈਠੇ ਨੇ ਨਾ ਥਾਂ ਥਾਂ ਤੇ। ਉਹ ਆਪਾਂ ਉੱਧਰ ਲੈ ਕੇ ਜਾਵਾਂਗੇ ਕੈਮਰਾ, ਜਵਾਕਾਂ ਲਈ ਪੀਂਘਾਂ ਪੂੰਘਾਂ ਪਾਈਆਂ ਹੋਈਆਂ ਨੇ ਨਾ, ਐਕਸਰਸਾਈਜ਼ ਲਈ ਬਣਾਏ ਹੋਏ ਨੇ। ਤੇ ਤੁਹਾਨੂੰ ਕਿਵੇਂ ਕਿੰਨਾ ਕੁ ਡਿਫਰੈਂਸ ਲੱਗਦਾ ਆਪਣੀਆਂ ਨਹਿਰਾਂ ਤੇ ਇੱਥੇ, ਮਤਲਬ ਆਹ ਜਿਵੇਂ ਇਹਨਾਂ ਨੇ ਡਿਜ਼ਾਈਨ ਕੀਤਾ ਇੱਥੇ?
ਤੁਹਾਡੇ ਸਾਹਮਣੇ ਹੀ ਹੈ, ਬਹੁਤ ਡਿਫਰੈਂਸ ਹੈ ਆਪਣੇ।
ਫਿਰ ਦੱਸਣਾ ਚਾਹੋਗੇ ਆਪਦੇ ਜ਼ੁਬਾਨ ਨਾਲ ਥੋੜ੍ਹਾ ਜਿਹਾ ਕੁਛ?
ਇਹ ਮਤਲਬ ਬਹੁਤ ਕਲੀਨ ਹੈ, ਮਤਲਬ ਸਾਂਭ ਸੰਭਾਲ ਰੱਖੀ ਹੋਈ ਹੈ ਇਹਨਾਂ ਦੀ ਨਹਿਰਾਂ ਲੇਕ ਦੀ ਪੂਰੇ ਦੀ।
ਹਾਂਜੀ ਹਾਂਜੀ,
ਮਤਲਬ ਇੱਦਾਂ ਗੰਦਗੀ ਨਹੀਂ, ਕੋਈ ਲਿਫਾਫਾ ਨਹੀਂ, ਕੋਈ ਕੁਛ ਨਹੀਂ ਸੁੱਟਿਆ ਹੋਇਆ। ਇਹ ਬਹੁਤ ਹੀ ਸਾਫ ਸਫਾਈ ਰੱਖੀ ਹੋਈ ਇਸ ਜਗ੍ਹਾ ਦੀ ਸਾਰੀ।
ਸਹੀ ਹੈ। ਜਿਵੇਂ ਆਹ ਸੜਕਾਂ ਦੇਖੋ ਨਾ, ਰੋਡ ਸਪੈਸ਼ਲੀ ਬਣਾਤਾ ਇਹਨਾਂ ਨੇ। ਉਹ ਪਿੱਛੇ ਬਸ ਬੱਚੇ ਦੇਖ ਰਹੇ ਹੋ, ਉਹ ਖੇਡਦੇ ਨਾ, ਦੇਖੋ ਕਿੰਨਾ ਉਹ ਕੀ ਕਹਿੰਦੇ ਨੇ, ਸਕੇਟ ਬੋਰਡ ਕਹਿੰਦੇ ਨਹੀਂ।
ਸਕੇਟ ਬੋਰਡ
ਤੇ ਉਹ ਪਿੱਛੇ ਉਹ ਜਿਵੇਂ ਬੱਚੇ ਗੇੜਾ ਕੱਢ ਕੇ ਆਉਂਦੇ ਨੇ, ਬੁੜੇ ਵੀ ਜਾਂਦੇ ਨੇ ਕਾਫੀ, ਤੇ ਸਿੰਗਰ ਜਾਂ ਮਿਊਜ਼ੀਸ਼ੀਅਨ ਇੱਥੇ ਵੀਡੀਓ ਰਿਕਾਰਡ ਕਰਨ ਆਉਂਦੇ ਨੇ।
ਵਾਕ ਕਰਨੇ ਨੂੰ ਇਹ ਪਰਫੈਕਟ ਜਗ੍ਹਾ ਹੈ ਪੂਰੀ।
ਪਰਫੈਕਟ ਜਗ੍ਹਾ ਵਾਕ ਕਰਨ ਨੂੰ।
ਹਾਂ,
ਤੇ ਸਹੀ ਹੈ, ਤੁਸੀਂ ਸਹੀ ਜਾਣਕਾਰੀ ਦਿੰਦੇ ਹੋ। ਤੇ ਆਪਾਂ ਲੋਕੇਸ਼ਨ ਅੱਡ ਅੱਡ ਵੀ ਦਿਖਾ ਦਿੰਦੇ ਹਾਂ ਸਾਰੇ ਹਨਾ, ਆਪਣੇ ਜਿਹੜੇ
ਸਾਰੇ ਸਭ ਕੁਝ ਦਿਖਾਵਾਂਗੇ, ਅਲੱਗ-ਅਲੱਗ ਵਿਊ ਲਿਆਵਾਂਗੇ ਆਪਾਂ ਨਹਿਰ ਦਾ ਸਾਰਾ ਇਹਦਾ।
ਇੱਥੇ ਦੇ ਸਾਰੇ ਵਿਊ ਦਿਖਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਵੇਂ ਸਾਰੀ ਇਹਦਾ ਪਹਾੜ ਨੇ ਇੱਥੇ, ਤੇ ਉਹ ਪਹਾੜ ਨੇ ਪਿੱਛੇ, ਤੇ ਸਾਰੀ ਹੈ ਨਾ ਇਹਨਾਂ ਨੇ ਕਵਰ ਕੀਤਾ ਇੰਨਾ ਸੋਹਣਾ। ਮਤਲਬ ਉਰੇ ਆਪਾਂ ਜਿੱਥੇ ਖੜੇ ਆ ਤੁਸੀਂ ਉੱਥੇ ਵੀ ਦੇਖ ਸਕਦੇ ਹੋ, ਜਿੰਨੀ ਇਹਨਾਂ ਨੂੰ ਚਾਹੀਦੀ ਸੀ ਜਗ੍ਹਾ ਉਨੀ ਸੜਕ ਕੱਢੀ, ਬਾਕੀ ਕਿਤੋਂ ਕੋਈ ਦਰਖਤ ਨਹੀਂ ਪੱਟਿਆ ਹੋਇਆ।
ਹਾਂ, ਕੋਈ ਦਰਖਤਾਂ ਨੂੰ ਬਹੁਤ ਪਿਆਰ ਕਰਦੇ। ਦੱਸਣਾ ਚਾਹੁੰਦਾ ਕਿ ਪੋਲੈਂਡ ਜਿਹੜਾ ਦੇਸ਼ ਹੈ ਕਿ ਇਹ ਵ੍ਰਿਕਸ਼ਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ। ਜਿੱਦਾਂ ਕਿ ਤੁਸੀਂ ਦੇਖ ਸਕਦੇ, ਇੱਕ ਕੈਮਰਾ ਘੁਮਾਈ ਥੋੜ੍ਹਾ,
ਕੈਮਰਾ ਘੁਮਾ ਕੇ ਆਪਾਂ ਸਾਰਿਆਂ ਨੂੰ ਉਹਨੇ ਸਾਰੀ ਜਗ੍ਹਾ ਦਿਖਾ ਦਾਂਗੇ ਵੀ ਕਿਵੇਂ ਆ ਨਾ ਇੱਥੇ ਸਾਰਾ ਕੁਝ।
ਸਾਰਾ ਦੱਸਾਂਗੇ ਤੁਹਾਨੂੰ ਕਿੰਨੀ ਕੇਅਰ ਕਰਦੇ ਆ ਵ੍ਰਿਕਸ਼ਾਂ ਦੀ ਇਹ।
ਜਿਵੇਂ ਆ ਕੋਈ ਵੀ ਆ ਬੱਚੇ ਖੇਡਦੇ ਨੇ। ਹੁਣ ਆਹ ਆਪਾਂ ਜਿੱਥੇ ਖੜੇ ਹਾਂ ਇਹਦੇ ਨਾਲ ਹੀ ਟ੍ਰੇਨ ਚੱਲ ਰਹੀ ਹੈ, ਨਾਲ ਹੀ ਟ੍ਰੇਨ ਚੱਲ ਰਹੀ ਹੈ ਨਾਲ ਹੀ।
ਟ੍ਰੇਨ ਚੱਲ ਰਹੀ ਹੈ, ਰੇਲਵੇ ਸਟੇਸ਼ਨ ਹੈ ਇਹਦੇ ਨਾਲ ਬਿਲਕੁਲ।
ਤੇ ਉਹ ਟ੍ਰੇਨ ਵੀ ਜਿੱਥੇ ਚੱਲ ਰਹੀ ਹੈ ਉੱਥੋਂ ਵੀ ਕੋਈ ਦਰਖਤ ਨਹੀਂ ਪੱਟਿਆ, ਜਿੰਨੀ ਕੁ ਪਟੜੀ ਆ ਉਨੀ ਪਟੜੀ 'ਚ ਬਸ ਉਹਨਾਂ ਨੇ ਜਗ੍ਹਾ ਕਵਰ ਕੀਤੀ ਆ, ਕੋਈ ਆਲੇ ਦੁਆਲੇ ਕੋਈ ਐ ਨਹੀਂ ਹੈ ਨਾ, ਕੋਈ ਉਹਨਾਂ ਨੇ ਕੋਈ ਫਾਲਤੂ ਨਹੀਂ ਕੀਤਾ ਹੋਇਆ। ਤੇ ਜਿੰਨੀ ਜਗ੍ਹਾ ਉਹਨਾਂ ਨੇ ਚਾਹੀਦੀ ਸੀ ਉਨੀ ਜਗ੍ਹਾ ਕਵਰ ਕੀਤੀ ਹੈ, ਉਨੀ ਜਗ੍ਹਾ ਕਵਰ ਕੀਤੀ ਹੈ।
ਉਨੀ ਕੁ
ਚਲੋ ਆਪਾਂ ਹੋਰ ਲੋਕੇਸ਼ਨਾਂ ਦਿਖਾ ਦਈਏ ਕਿ ਕੇਰਾ ਇੱਥੋਂ ਕੈਮਰਾ ਘੁਮਾ ਦਿੰਦੇ ਹਾਂ ਤੇ ਬਾਕੀ ਲੋਕੇਸ਼ਨਾਂ ਦੀ ਫੁਟੇਜ ਲੈਂਦੇ ਹਾਂ। ਜਵਾਕ ਦਿਖਾਉਂਦੇ ਹਾਂ, ਜਵਾਕ ਦਿਖਾਉਂਦੇ ਹਾਂ ਖੇਡਦੇ ਇਹਨਾਂ ਨੂੰ ਸਾਰਿਆਂ ਨੂੰ।
ਪਾਰਕ ਵੀ ਦਿਖਾਵਾਂਗੇ।
ਤੇ ਦੇਖੋ ਤੁਸੀਂ ਆਹ ਟ੍ਰੇਨ ਦਾ, ਤੇ ਇੱਧਰ ਘਰ ਨੇ, ਤੇ ਉਹ ਬੱਚੇ ਖੇਡਦੇ ਨੇ। ਤੇ ਆਓ ਦੇਖੋ
ਤੇ ਬ੍ਰਿਕਸ਼ਾਂ ਦੀ ਕੇਅਰ ਦੇਖੋ ਕਿੱਦਾਂ ਕਰਦੇ ਹੈਗੇ ਇਹ, ਬਿਲਕੁਲ ਦੱਸੀ ਕੋਲ ਜਾ ਕੇ ਦੇਖੋ ਕਿੱਦਾਂ ਵੀ ਮਤਲਬ ਪੱਟੀਆਂ ਲਾਈਆਂ ਹੋਈਆਂ, ਮਤਲਬ ਬ੍ਰਿਕਸ਼ ਸਟ੍ਰੇਟ ਜਾਣ ਉੱਪਰ ਨੂੰ।
ਸਟ੍ਰੇਟ 'ਚ ਹਾਂ ਆਪਾਂ ਦਿਖਾ ਦਿੰਦੇ ਹਾਂ। ਉਹ ਜਿਵੇਂ
ਛੋਟੇ ਤੋਂ ਲੈ ਕੇ ਮਤਲਬ ਐਂਡ ਤੱਕ ਕੇਅਰ ਕਰਦੇ ਇਹ ਬ੍ਰਿਕਸ਼ ਦੀ,
ਬ੍ਰੇਕਸ the and ਤੱਕ ਕੇਅਰ ਕਰਦੇ ਨੇ। ਉਹ ਜਿਵੇਂ ਉਹ
ਜਦ ਤੱਕ ਬੜਾ ਨਹੀਂ ਹੋ ਜਾਂਦਾ।
ਹਾਂਜੀ
ਬਹੁਤ ਵਧੀਆ ਜਗ੍ਹਾ ਇਹ ਘੁੰਮਣੇ ਫਿਰਨੇ ਨੂੰ, ਬਹੁਤ ਲੋਕ ਆਉਂਦੇ ਸੁਬਾਹ ਸ਼ਾਮ ਇੱਥੇ।
ਹਾਂਜੀ, ਜਾਣੀ ਕਿ ਜਵਾਕਾਂ ਨੂੰ ਇਹ ਸ਼ੁਰੂ ਤੋਂ ਹੀ ਟ੍ਰੇਨਿੰਗ ਦਿੰਦੇ ਨੇ ਵੀ ਤੁਸੀਂ ਕਿਹੜੀ ਚੀਜ਼ ਪਰਫੈਕਟ ਹੋਣਾ। ਇਹ ਵੀ ਇੱਕ ਨਹਿਰ ਦਾ ਕੰਢਾ ਹੀ ਆ, ਆਪਣੇ ਵੀ ਨਹਿਰ ਦੇ ਕੰਢੇ ਨੇ, ਜਿੱਥੋਂ ਲੋਕਾਂ ਤੋਂ ਮਤਲਬ ਸਫਾਈ ਉਹ ਨਹੀਂ ਹੁੰਦੀ। ਲੋਕਾਂ ਤੋਂ ਨਹੀਂ ਕਹਿ ਸਕਦੇ, ਸਰਕਾਰਾਂ ਨੂੰ ਬਲੇਮ ਕਰ ਸਕਦੇ ਆਪਾਂ ਇੱਥੇ।
ਸਰਕਾਰਾਂ ਨੂੰ ਬਲੇਮ ਕਰ ਸਕਦੇ।
ਚਲੋ ਆਪਾਂ ਹੋਰ ਲੋਕੇਸ਼ਨ ਦਿਖਾ ਦਈਏ ਇਹਨਾਂ ਨੂੰ, ਸਾਰੇ ਆਪਣੇ ਜਿਹੜੇ ਵਿਊਅਰ ਨੇ। ਵੀ ਇਹ ਸਾਰੇ ਮਤਲਬ ਇੱਕ ਖੁੱਲੇ ਦਿਲ ਦੇ ਨੇ, ਤੁਸੀਂ ਦੇਖਦੇ ਹੋ। ਜਿਵੇਂ ਇਹ ਕੁੜੀ ਆਪਾਂ ਨੂੰ ਦੇਖ ਕੇ ਲੱਗੀ ਹੋਈ ਆ ਕਰਨ ਵਿਚਾਰੀ, ਹਨਾ। ਇਹ ਲੋਕ ਖੁਸ਼ ਦਿਲ ਨੇ, ਜਿਵੇਂ ਆਪਾਂ ਕਹਿ ਦਈਏ ਵੀ ਇਹ ਦਿਖਾਉਂਦੇ ਨੇ ਵੀ ਚਲੋ ਐਪਰੀਸ਼ੀਏਟ ਕਰਦੇ ਨੇ ਹਰੇਕ ਚੀਜ਼।
ਖੁਸ਼ ਦਿਲ ਨੇ, ਖੁਸ਼ ਦਿਲ ਨੇ।
ਜਿਵੇਂ ਹੁਣ ਇਹਨਾਂ ਨੂੰ ਲੱਗਦਾ ਵੀ ਇਹ ਯੂਟਿਊਬਰ ਨੇ, ਤਾਂ ਇਹ ਆਪਣੀ ਸਾਰੇ ਇਹਨਾਂ ਨੂੰ ਆਪਾਂ ਕਿਸੇ ਨੂੰ ਪੁੱਛਿਆ ਨਹੀਂਗਾ ਵੀ ਤੁਹਾਡੀ ਵੀਡੀਓ ਬਣਾ ਲਈਏ, ਪਰ ਜਦੋਂ ਅਸੀਂ ਵੀਡੀਓ ਬਣਾਉਣ ਲੱਗੇ ਤੇ ਇਹ ਪਰਫਾਰਮੈਂਸ ਆਪ ਕਰ ਰਹੇ ਨੇ ਵਿੱਚ, ਹਨਾ, ਵੀ ਇਹ ਆਪਾਂ ਨੂੰ ਐਪਰੀਸ਼ੀਏਟ ਕਰ ਰਹੇ ਨੇ ਵੀ ਜੇ ਤੁਸੀਂ ਕੁਛ ਕਰ ਰਹੇ ਹੋ ਤਾਂ ਅਸੀਂ ਤੁਹਾਡੇ ਨਾਲ ਆ। ਤਾਂ ਇਹ ਸਾਰੇ ਲੋਕ ਇੱਕ ਉਹ ਤੁਸੀਂ ਬੱਚੇ ਦਿਖਾ ਸਕਦੇ ਹੋ ਖੇਡਦਾ ਉਹ ਥੱਲੇ, ਹਨਾ, ਤੇ ਇੱਕ ਨੇ ਆਹ ਆ ਗਏ, ਜਾਂ ਉਹ ਕੁੜੀਆਂ ਆਉਂਦੀਆਂ ਇੱਧਰ, ਜਾਂ ਉਹ ਮੁੰਡੇ ਜਿੰਨੇ ਵੀ ਨੇ ਉਰੇ, ਇਹ ਸਾਰੇ ਇੱਕ ਇੰਜੋਏ ਕਰਨ ਆਉਂਦੇ ਨੇ ਸ਼ਾਮ ਨੂੰ ਵੀ ਚਲੋ ਆਪਾਂ ਗੇੜਾ ਕੱਢੀਏ। ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਨਾ, ਸੜਕਾਂ 'ਤੇ ਜਾਂਦੇ ਨੇ ਲੋਕ ਗੇੜਾ ਕੱਢਣ, ਉਹ ਇੱਕ ਨੇ ਇਹਨਾਂ ਦਾ ਇੱਥੇ ਸਪੈਸ਼ਲ ਬਣਾਇਆ ਹੋਇਆ। ਇੱਥੇ ਨਾ ਤਾਂ ਕੋਈ ਬੱਸ ਆਉਂਦੀ ਆ, ਨਾ ਕੋਈ ਗੱਡੀ ਤੇ ਨਾ ਹੀ ਕੋਈ ਟਰੱਕ। ਤੇ ਇਹ ਇੱਕ ਨੈਚੁਰਲ ਚੀਜ਼ ਬਣਾਈ ਆ ਇਹਨਾਂ ਨੇ ਪਹਾੜਾਂ ਦੇ ਵਿੱਚ, ਤੇ ਇਹੀ ਕਰਨ ਆਉਂਦੇ ਨੇ। ਤੇ ਤੁਸੀਂ ਦੇਖ ਕਰੋ, ਇੰਜੋਏ ਕਰੋ। ਹੈਲੋ, ਦੇਖ ਲਓ ਜਿਵੇਂ ਉਰੇ ਆ ਸਾਰੇ ਹੀ ਉਹੀ ਨਹਿਰ ਆ ਤੇ ਉਹਦੇ ਵਿਊ ਲੈ ਕੇ ਤੁਹਾਨੂੰ ਦਿਖਾ ਰਿਹਾ। ਇਹ ਬੱਚੇ ਖੇਡਦੇ ਨੇ ਉਰੇ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ। ਜਿਵੇਂ ਇਹ ਆ, ਉਹ ਪੀਂਘਾਂ ਪਾਈਆਂ ਹੋਈਆਂ ਨੇ ਤੇ ਬਹੁਤ ਸਾਰੀਆਂ ਹੋਰ ਚੀਜ਼ਾਂ ਵੀ। ਇਹ ਮਿਲਟਰੀ ਟ੍ਰੇਨਿੰਗ ਵੀ ਭਾਜੀ ਉਰੇ ਇਹ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਤੇ ਕੋਈ ਵੀ ਆ ਕੇ ਉਰੇ ਮਿਲਟਰੀ ਟ੍ਰੇਨਿੰਗ ਇੰਜੋਏ ਕਰ ਸਕਦਾ। ਤੁਸੀਂ ਫੁੱਲ ਵਿਊ ਇੰਜੋਏ ਕਰੋ, ਅਲਟਰਾ ਵਾਈਡ ਸ਼ਾਟ।
ਮਤਲਬ ਤੁਸੀਂ ਦੱਸੋ ਵੀ ਆਪਾਂ ਕਿਉਂ ਬਣਾਉਣ ਦੀ ਆਪਾਂ ਕੋਸ਼ਿਸ਼ ਕੀਤੀ ਹੈ, ਵੀ ਕਿਉਂ ਲੋਕਾਂ ਨੂੰ ਕੀ ਦਿਖਾਇਆ ਜਾਵੇ,
ਭਾਈ ਸਾਡਾ ਮਕਸਦ ਇਹੀ ਥਾ ਕਿ ਲੋਕਾਂ ਨੂੰ ਦਿਖਾਇਆ ਜਾਵੇ ਕਿ ਪ੍ਰਕਿਰਤੀ ਨਾਲ ਕਿੱਦਾਂ ਇਹ ਲੋਕ ਸਾਂਭ ਸੰਭਾਲ ਕਰਦੇ ਆ।
ਸਾਂਭ ਸੰਭਾਲ ਰੱਖਦੇ ਨੇ।
ਹਾਂ, ਬਹੁਤ ਹੀ ਜ਼ਿਆਦਾ ਸਾਂਭ ਸੰਭਾਲ ਰੱਖਦੇ ਪ੍ਰਕਿਰਤੀ ਨਾਲ, ਕਿ ਆਪਣੇ ਇੰਡੀਆ ਨੂੰ ਵੀ, ਇੰਡੀਆ 'ਚ ਵੀ ਥੋੜ੍ਹਾ ਇੱਦਾਂ ਦਾ ਹੋਣਾ ਚਾਹੀਦਾ। ਸਾਡਾ ਮਕਸਦ ਇਹੀ ਹੈ ਕਿ ਪ੍ਰਕਿਰਤੀ ਨੂੰ
ਵੀ ਆਪਣੇ ਨਹਿਰਾਂ ਦੇ ਆਲੇ ਦੁਆਲੇ ਜਗ੍ਹਾ ਵੀ ਬਹੁਤ ਆ, ਇਹਦੇ ਨਾਲੋਂ ਜ਼ਿਆਦਾ ਜਗ੍ਹਾ ਹੈ ਨਾ।
ਹਾਂ
ਜਿਵੇਂ ਆਪਾਂ ਕਹਿੰਦੇ ਨਹਿਰ ਦੀਆਂ ਪਟੜੀਆਂ ਹੋ ਗਈਆਂ, ਉੱਥੇ ਕੱਖ ਉੱਗੇ ਪਏ ਨੇ, ਪਹਿਲਾਂ ਅੱਗੇ ਰਾਹ ਹੁੰਦੇ ਸੀ, ਹੁਣ ਲੋਕ ਵਰਤਦੇ ਨਹੀਂ ਉਹ ਰਾਹਾਂ ਨੂੰ।
ਥੋੜ੍ਹਾ ਥੋੜ੍ਹਾ ਘੁੰਮਣੇ ਨੂੰ ਪਾਰਕ ਪੂਰਕ ਬਣ ਜਾਣ ਆਪਣੀਆਂ ਨਹਿਰਾਂ ਕੰਢੇ ਤਾਂ ਬਹੁਤ ਵਧੀਆ ਲੱਗਣਾ ਹੈਗਾ। ਜਿੱਦਾਂ ਇਹ ਇੱਕ ਨਹਿਰ ਹੀ ਹੈ, ਛੋਟਾ ਜਿਹਾ ਹੀ ਹੈ ਨਹਿਰ ਇਹ, ਅਤੇ ਬਹੁਤ ਵਧੀਆ ਪਾਰਕ ਬਣਾਏ ਵੇ ਵੀ ਸਾਰੇ।
ਛੋਟਾ ਜਿਹਾ ਬਹੁਤ ਵਧੀਆ ਪਾਰਕ ਇਹਨਾਂ ਨੇ, ਦੇਖੋ ਕਿੰਨੇ ਜਾਣੇ ਆਏ ਹੋਏ ਨੇ ਨਾ, ਸਾਰੇ ਇੰਜੋਏ ਕਰਦੇ ਨੇ ਤੇ ਕਿੰਨਾ ਵਧੀਆ ਇਹਨਾਂ ਨੇ ਇਹ ਚੀਜ਼ ਕੀਤੀ ਆ। ਵੀ ਆਪਾਂ ਜਿੱਥੇ ਬੈਠੇ ਆ, ਇਹ ਵੀ ਭਾਜੀ ਇਹਦਾ ਹਿੱਸਾ ਹੀ ਹੈ,
ਹਾਂ, ਇਹਦਾ ਹਿੱਸਾ ਹੀ ਹੈ।
ਇਹਦਾ ਹਿੱਸਾ ਹੀ ਹੈ ਇਹ, ਮਤਲਬ ਵੀ ਪਾਰਕ ਦਾ ਹਿੱਸਾ ਹੈ, ਨਹਿਰ ਦੇ ਆਲੇ ਦੁਆਲੇ ਘੁੰਮ ਰਿਹਾ ਤੇ ਆਮ ਘਰਾਂ ਦੇ ਨਾਲ ਵੀ ਬਾਹਲੀ ਦੂਰ ਨਹੀਂ ਆਉਣਾ ਪੈਂਦਾ।
ਹਾਂ, ਇਹੀ ਪਾਰਕ ਦਾ ਹਿੱਸਾ ਹੈ। ਬਾਕੀ ਅਸੀਂ ਇਹੀ ਬੇਨਤੀ ਕਰਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਇੰਡੀਆ 'ਚ ਜਿੰਨਾ ਵੀ ਹੈ ਅਤੇ ਬ੍ਰਿਕਸ਼ ਲਗਾਏ ਜਾਣ। ਹੁਣ ਤੁਸੀਂ ਦੇਖਿਆ ਹੀ ਹੈ ਕਿੰਨਾ ਟੈਂਪਰੇਚਰ ਵੱਧ ਗਿਆ ਇੰਡੀਆ 'ਚ। ਉਹਦਾ ਮੇਨ ਕਾਰਨ ਇਹੀ ਹੈ ਕਿ ਬ੍ਰਿਕਸ਼ ਨਹੀਂ ਰਹੇ ਆਪਣੇ, ਜ਼ਿਆਦਾ ਕਟਾਈ ਚੱਲ ਰਹੀ ਬ੍ਰਿਕਸ਼ਾਂ ਦੀ, ਬਹੁਤ ਜ਼ਿਆਦਾ ਵੱਢੇ ਜਾ ਰਹੇ, ਉਹਦੇ ਕਰਕੇ ਤਾਪਮਾਨ ਵੱਧ ਰਿਹਾ ਅਤੇ ਬਾਰਿਸ਼ ਵੀ ਨਹੀਂ ਹੋ ਰਹੀ ਟਾਈਮ ਟੂ ਟਾਈਮ
ਵੀ ਲੋਕ ਜੇ ਹੁੰਦੀ ਆ ਤਾਂ ਰੁਕਦੀ ਨਹੀਂ।
ਅਤੇ ਹੁਣ ਰੁਕਦੀ ਨਹੀਂ ਹੈਗੀ। ਇਹੀ ਹੈ ਪ੍ਰਕਿਰਤੀ, ਚਲੋ ਇਹਦੇ ਨਾਲ ਛੇੜਛਾੜ ਜਿਹੜੇ ਕਰਿਆ ਕਰਦੇ ਤੇ ਉਹਦਾ ਨਤੀਜਾ ਸਾਨੂੰ ਭੁਗਤਣਾ ਪਿਆ ਕਰਦਾ।
ਤੇ ਇੱਕ ਗੱਲ ਹੋਰ ਵੀ ਹੈ ਨਾ, ਆਪਣੇ ਹੁਣ ਵੀ ਦੇਖਿਆ ਮੈਂ ਕਈ ਜਾਣੇ ਜਿਹੜੇ ਦਰਖਤ ਪੱਟਣ ਲੱਗੇ ਸੋਚਦੇ ਨਹੀਂ, ਅਜੇ ਵੀ ਨਹੀਂ ਸੋਚਦੇ ਲੋਕ।
ਸੋਚਦੇ ਨਹੀਂ ਹੈਗੇ,
ਬਹੁਤ ਜਾਣੇ ਇੱਕ ਦਰਖਤ ਹੁੰਦਾ 10 ਕਿੱਲਿਆਂ ਦੇ ਵਿੱਚ, ਉਹ ਵੀ ਮਤਲਬ ਉਹ ਕਹਿੰਦੇ ਨੇ ਵੀ ਸਾਨੂੰ ਨੁਕਸਾਨ ਕਰਦਾ ਇੱਕ ਦਰਖਤ 10 ਕਿੱਲਿਆਂ 'ਚ, 10 ਕਿੱਲਿਆਂ 'ਚ ਇੱਕ ਦਰਖਤ ਨੁਕਸਾਨ ਕਰਦਾ ਫਸਲ ਨੂੰ।
ਨੁਕਸਾਨ ਕਰਦਾ। ਸਹੀ ਗੱਲ ਹੈ ਤੁਹਾਡੀ ਗੱਲ।
ਤੇ ਬਹੁਤ
ਆਪਣੇ ਛੱਡੇ ਹੀ ਨਹੀਂ, ਮਤਲਬ ਖੇਤਾਂ ਦੇ ਕੰਢੇ ਕੁੰਢੇ ਬੰਨਿਆਂ 'ਤੇ ਤਾਂ ਜਮਾਂ ਹੀ ਨਹੀਂ ਬ੍ਰਿਕਸ਼ ਛੱਡੇ ਲੋਕਾਂ ਨੇ। ਉਹਦੇ ਬਾਅਦ ਉਹ ਵੱਢ ਕੇ ਹੁਣ ਜੰਗਲਾਂ ਵੱਲ ਨੂੰ ਸਿੱਧੇ ਹੋ ਗਏ ਵੇ।
ਚੰਗਾ।
ਹੁਣ
ਇੱਥੇ ਭਾਜੀ ਇੱਕ ਚੀਜ਼ ਹੋਰ ਦੇਖੀ ਆ ਮੈਂ, ਮਤਲਬ ਜੇ ਆਪਾਂ ਗੱਲ ਕਰੀਏ ਵੀ ਮਤਲਬ ਜੇ ਇੱਥੇ ਇਹਨਾਂ ਨੂੰ ਸੜਕ ਕੱਢਣੀ ਸੀ ਤਾਂ ਸੜਕ ਕੱਢੀ ਆ, ਦਰਖਤ ਨਹੀਂ ਪੱਟੇ। ਉਹ ਜਿੰਨੇ ਮਤਲਬ ਜਿਹੜੀ ਗੱਲ ਸੀ, ਜਿੱਥੇ ਉਹਨਾਂ ਨੂੰ ਸੜਕ ਚਾਹੀਦੀ ਸੀ ਉਨੀ ਜਗ੍ਹਾ 'ਚ ਉਹਨਾਂ ਨੇ ਸੜਕ ਕੱਢ ਲਈ, ਪਰ ਆਲੇ ਦੁਆਲੇ ਦਰਖਤ ਨਹੀਂ ਪੱਟੇ।
ਦਰਖਤ ਨਹੀਂ ਪੱਟੇ।
ਜੇ ਇਹਨਾਂ ਨੇ ਘਰ ਪਾਉਣਾ ਸੀਗਾ, ਉਹ ਘਰ ਪਾਉਣ ਵਾਲੀ ਜਗ੍ਹਾ ਤੋਂ ਦਰਖਤ ਪੱਟੇ ਨੇ, ਪਰ ਜਿਹੜੇ ਆਲੇ ਦੁਆਲੇ ਘਰ ਦੇ ਦਰਖਤ ਨੇ ਉਹ ਨਹੀਂ ਪੱਟੇ।
ਇਹੀ ਤਾਂ ਮੇਨ ਚੀਜ਼ ਹੈ ਦੇਖਣੇ ਵਾਲੀ ਇੱਥੇ।
ਜਿਵੇਂ ਹੁਣ ਆਹ ਆਪਾਂ ਦੇਖਿਆ ਇੱਥੇ ਆਹ ਸੜਕ ਇਹਨਾਂ ਨੇ ਕੱਢੀ ਆ ਇੱਥੇ ਘੁੰਮਣ ਫਿਰਨ ਨੂੰ, ਸੜਕ ਉਨੀ ਕੁ ਕੱਢੀ ਆ, ਉਹਦੇ ਆਲੇ ਦੁਆਲੇ ਕੋਈ ਵੀ ਜਿਹੜਾ ਫਾਲਤੂ ਦਰਖਤ ਆਪਾਂ ਕਹੇ ਨੇ ਕੰਢੇ ਵਾਲੇ ਇਹਨੂੰ ਪੱਟ ਦੋ, ਉਹ ਵੀ ਨਹੀਂ ਪੱਟਿਆ ਹੋਇਆ, ਉਲਟਾ ਲਾਏ ਨੇ।
ਪੱਟੇ ਨਹੀਂ, ਨਹੀਂ ਲਾਏ ਹੈ, ਉਲਟਾ ਲਾਏ ਹੈ, ਵਧਾਏ ਹੈ ਬ੍ਰਿਕਸ਼, ਨਹੀਂ ਘਟਾਏ ਨਹੀਂ ਹੈ।
ਤੇ ਉਹਨਾਂ ਨੂੰ ਕਿੰਨਾ ਸੋਹਣਾ ਉਹਨਾਂ ਨੂੰ ਕਵਰ ਕੀਤਾ ਗਿਆ ਸਿੱਧੇ ਰੱਖਣ ਨੂੰ।
ਸਿੱਧੇ ਰੱਖਣ ਨੂੰ ਸਪੋਰਟਾਂ ਲਗਾਈਆਂ ਹੋਈਆਂ।
ਤੇ ਮੇਨਟੇਨ ਵੀ ਹਰ ਰੋਜ਼ ਕਰਦਾ ਬੰਦਾ ਇੱਥੇ, ਹਰ ਰੋਜ਼ ਬੰਦਾ ਉਹ ਉੱਥੇ ਡਿਪਾਰਟਮੈਂਟ ਬਣਿਆ ਹੋਇਆ। ਤੇ ਆਪਾਂ ਦਿਖਾਵਾਂਗੇ ਕਿਸੇ ਵਾਲੀਆਂ ਵੀਡੀਓ 'ਚ।
ਦੇਖਭਾਲ ਬਹੁਤ ਜ਼ਰੂਰੀ ਹੈ। ਆਪਣੇ ਲਾ ਤਾਂ ਦਿੰਦੇ ਬ੍ਰਿਕਸ਼ ਤੇ ਦੇਖਭਾਲ ਨਹੀਂ ਕੋਈ ਵੀ ਕਰਦਾ।
ਦੇਖਭਾਲ ਨਹੀਂ ਕਰਦੇ,
ਹਾਂ, ਦੇਖਭਾਲ ਬਹੁਤ ਜ਼ਰੂਰੀ ਹੈ। ਇਹ ਆਪਣੇ ਤਾਂ ਉਹ ਹੈ ਵੀ ਬ੍ਰਿਕਸ਼ ਲਾਏ, ਫੋਟੋਆਂ ਖਿਚਾਈਆਂ ਤੇ ਚੱਲ ਗਏ, ਉਹਦੇ ਬਾਅਦ ਬ੍ਰਿਕਸ਼ ਕਿੱਥੇ ਤੋਂ ਬਾਕੀ ਕਿਆ ਹੈ, ਕੋਈ ਨਹੀਂ ਪੁੱਛ।
ਉਹ ਵੀ ਨਕਲੀ, ਉਹੀ ਪਲਾਸਟਰ ਦੇ ਪੌਦੇ ਲਾ ਕੇ ਫੋਟੋਆਂ ਖਿੱਚ ਲੈਂਦੇ ਨੇ ਭਾਜੀ ਅੱਜ ਕੱਲ੍ਹ ਜਿਹੜੇ ਗਾਇਕ ਗੂਕ ਨੇ ਨਾ, ਉਹ ਪਲਾਸਟਰ ਦੇ ਪੌਦੇ ਲਾ ਕੇ ਫੋਟੋਆਂ ਖਿੱਚ ਕੇ ਬਸ ਉਹ ਕੰਮ ਚਲਾਈ ਜਾਂਦੇ ਨੇ।
ਬਸ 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 ਆਪਣੇ ਬਸ ਆਪਣੇ ਦਿਖਾਵਾ ਹੈ ਜ਼ਿਆਦਾ, ਦਿਖਾਵਾ ਜ਼ਿਆਦਾ।
ਦਿਖਾਵਾ ਜ਼ਿਆਦਾ ਆ ਤੇ ਲੋਕ ਮਗਰ ਵੀ ਦਿਖਾਵੇ ਵਾਲੇ ਦੇ ਲੱਗਦੇ ਨੇ, ਦਿਖਾਵੇ ਵਾਲੇ ਦੇ ਮਗਰ ਲੱਗਦੇ ਨੇ ਲੋਕ।
ਹਾਂ, ਦਿਖਾਵੇ ਵਾਲਿਆਂ ਦੇ ਮਗਰ ਲੱਗਦੇ।
ਚਲੋ ਆਪਾਂ ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ।
ਅਗਲੇ ਵਲੋਗ ਵਧੀਆ ਜਗ੍ਹਾ ਬਣਾਵਾਂਗੇ ਜਾ ਕੇ ਕਿਤੇ।
ਵਧੀਆ ਜਗ੍ਹਾ ਤੁਹਾਨੂੰ ਦਿਖਾਵਾਂਗੇ। ਚੰਗਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਰ ਲੋਕ ਕਹਿੰਦੇ ਹੋਣਗੇ ਪੂਰੀ ਲਈ ਫਿਰਦਾ ਦਿਹਾਤੀ ਬੰਦਾ ਹੈ ਨਾ। ਇਹ ਸਾਡਾ ਕਲਚਰ ਆ, ਅਸੀਂ ਰਿਪਰੈਜ਼ੈਂਟ ਕਰਦੇ ਹਾਂ ਇੰਡੀਆ ਨੂੰ।
ਆਪਣਾ ਕਲਚਰ ਛੱਡ ਨਹੀਂ ਸਕਦੇ।
ਹਾਂ, ਅਸੀਂ ਰਿਪਰੈਜ਼ੈਂਟ ਕਰਦੇ ਹਾਂ ਇੰਡੀਆ ਨੂੰ ਉਰੇ। ਤੇ ਸਾਨੂੰ ਕਈ ਲੋਕ ਪੁੱਛਦੇ ਨੇ ਵੀ what is this, ਜਾਂ ਇੱਥੇ ਦੀ ਭਾਸ਼ਾ 'ਚ ਪੁੱਛਦੇ ਨੇ ਕਿ ਕੋਈ ਹੈ ਨਾ, ਤੇ ਅਸੀਂ ਦੱਸਦੇ ਹਾਂ ਵੀ ਸਾਡੇ ਇਹ ਕਲਚਰ ਆ, ਸਾਡੇ ਠੰਡ ਦੇ ਵਿੱਚ ਇਹ ਚੀਜ਼ਾਂ ਇੱਕ ਵਰਤੀਆਂ ਜਾਂਦੀਆਂ ਨੇ, ਤਾਂ ਉਹਨੂੰ ਲੈ ਕੇ ਬਹੁਤ ਖੁਸ਼ ਹੁੰਦੇ ਨੇ। ਇਹ ਕਹਿੰਦੇ ਵੀ ਲੁਕਿੰਗ ਗੁੱਡ ਜਾਂ ਕੁਝ ਵੀ ਬਹੁਤ ਚੀਜ਼ਾਂ ਹਨਾ ਪੁੱਛਦੇ ਨੇ ਸਾਨੂੰ।
ਬਾਕੀ ਬਹੁਤ ਸੋਹਣਾ ਦੇਸ਼ ਹੈ ਪੋਲੈਂਡ, ਇੱਦਾਂ ਦੀ ਗੱਲ ਨਹੀਂ, ਸਾਰਾ ਕੁਝ।
ਬਹੁਤ ਸੋਹਣਾ ਦੇਸ਼ ਆ ਭਾਈ।
ਹਾਂ, ਤੇ ਇੱਦਾਂ ਦੀਆਂ ਝੀਲਾਂ ਤਾਂ ਤੁਹਾਨੂੰ ਮਤਲਬ ਨਹਿਰਾਂ ਨੂਰਾਂ ਤਾਂ ਆਮ ਹੀ ਮਿਲ ਜਾਣੀਆਂ 5-10 ਕਿਲੋਮੀਟਰ 'ਚ, ਹਰ ਸ਼ਹਿਰ 'ਚ ਇੱਕ ਨਾ ਇੱਕ ਹੈਗੀ ਹੈ।
ਤੇ ਆਹ ਜਿਹੜੇ ਆਪਾਂ ਇਹਨਾਂ ਦੀ ਗੱਲ ਕਰਦੇ ਆ, ਮਿਲਟਰੀ ਗ੍ਰੇਡ ਇਹਨਾਂ ਦੇ ਬਣਾਏ ਹੋਏ ਨੇ ਜਵਾਕਾਂ ਲਈ, ਇਹ ਤਾਂ ਭਾਜੀ ਸਾਰੇ ਜੰਗਲਾਂ ਦੇ ਵਿੱਚ ਇੱਥੇ 10 500 ਮੀਟਰ ਦੇ ਹਰੇਕ ਲਈ ਇੱਕ ਇਹ ਬਣਾਇਆ, ਹਰੇਕ ਘਰਾਂ ਨੂੰ ਜਾਣੀ ਕਿ ਪਹੁੰਚ, ਜਿਵੇਂ ਆਪਾਂ ਇੱਕ ਕਮਿਊਨਿਟੀ ਨੂੰ ਕਹਿ ਦਿੰਦੇ ਆ ਵੀ ਆਹ 10 ਘਰਾਂ ਦਾ ਇੱਕ ਆਪਾਂ ਜਿੰਮ ਰੱਖ ਲਈਏ, ਉਹ ਜਿੰਮ 10 ਘਰਾਂ ਨੂੰ ਜਾਂ 20 ਘਰਾਂ ਨੂੰ, ਜਿੱਥੇ 20 ਘਰ ਬਣਦੇ ਨੇ, ਉਹ 20 ਘਰਾਂ ਨੂੰ ਇੱਕ ਪੁਆਇੰਟ ਜਵਾਕਾਂ ਦੇ ਖੇਡਣ ਨੂੰ ਸਰਕਾਰੀ ਬਣਾ ਕੇ ਦਿੰਦੀ।
ਹਾਂ, ਸਰਕਾਰ ਬਣਾ ਕੇ ਦੇ।
ਆਪਾਂ ਸਾਰੇ ਕਵਰ ਕਰਾਂਗੇ, ਆਪਾਂ ਐਕਸਪਲੇਨ ਕਰਾਂਗੇ ਸਾਰਾ ਯੂਰਪ। ਤੇ ਆਪਣੇ ਕੋਲ ਵਧਾਈਆਂ ਸੱਚ, ਕੰਗ੍ਰੈਚੁਲੇਸ਼ਨ, ਆਪਣੇ ਕੋਲ 28 ਦੇਸ਼ਾਂ ਦਾ ਵੀਜ਼ਾ, ਆਪਾਂ ਸਾਰੇ ਘੁਮਾ ਦਾਂਗੇ ਤੁਹਾਨੂੰ, ਹਨਾ। ਸਾਰੀ ਦੇਸ਼ ਤੁਹਾਨੂੰ ਹੌਲੀ ਹੌਲੀ ਜਾਣਕਾਰੀ ਸਾਰੀ ਦੇਵਾਂਗੇ, ਕੀ ਰੂਲ ਨੇ ਕਿੱਥੇ ਦੇ, ਕਿਹੜੇ ਰੂਲ ਨੇ ਤੇ ਕੀ ਹਿਸਾਬ ਕਿਤਾਬ ਆ, ਸਭ ਕੁਝ ਤੁਹਾਨੂੰ ਦੱਸਦੇ ਰਹਾਂਗੇ। ਚੰਗਾ ਜੀ।